ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਦੇ ਨਵੇਂ ਵਲੌਗ 'ਚ ਤੁਹਾਡਾ ਸਵਾਗਤ ਹੈ। ਹੋਰ ਸਾਰੇ ਠੀਕ ਠਾਕ ਹੋ? ਉਮੀਦ ਕਰਦਾ ਸਾਰੇ ਠੀਕ ਠਾਕ ਹੋਵੋਗੇ। ਤੇ ਦੋਸਤੋ, ਅੱਜ ਆਪਾਂ ਟਾਈਮ ਚੋਂ ਟਾਈਮ ਕੱਢ ਕੇ ਆਏ ਸੀਗੇ ਬਾਈ ਕਮਲਜੀਤ ਸਿੰਘ ਹੇਅਰ ਦੇ ਫਾਰਮ ਤੇ, ਸੋਹਣਗੜ੍ਹ ਫਾਰਮ ਵਾਸੀ ਤੇ। ਤੇ ਉਹ ਮੈਂ ਸਾਨੂੰ ਸਾਰਾ ਤੁਹਾਨੂੰ ਦਿਖਾਊਂਗਾ ਤੇ ਬਾਈ ਜੀ ਵੀ ਕਿੱਦਾਂ ਇਸ ਪਾਸੇ ਆਏ। ਤੇ ਬਾਈ ਜੀ ਦਾ ਮੇਨ ਆਉਣ ਦਾ ਕਾਰਨ ਹੀ ਇਹ ਖੁਰਾਕ ਦੇ ਕਾਰਨ ਆਏ ਆ, ਕਿਉਂਕਿ ਬਾਈ ਜੀ ਦੇ ਛੋਟੀ ਉਮਰ ਦੇ ਵਿੱਚ ਹੀ ਭਾਈ ਚਲੇ ਗਏ ਸੀ ਦੁਨੀਆ ਤੋਂ ਤੇ ਫਿਰ ਪਿਤਾ ਜੀ ਚਲੇ ਗਏ ਸੀ। ਤੇ ਬਾਈ ਜੀ ਵਕਾਲਤ ਕਰਨ ਦੇ ਬਾਵਜੂਦ ਵੀ ਇੰਨੀ ਕਮਾਈ ਬਹੁਤ ਵਧੀਆ ਸੀ ਬਾਈ ਜੀ ਨੂੰ। ਤੇ ਪਰ ਇਹਨਾਂ ਨੇ ਸੋਚਿਆ ਵੀ ਯਾਰ ਫਿਰ ਮੇਰਾ ਵੀ ਜਿਹੜਾ ਸਮਾਂ ਹੈ ਉਹ ਛੇਤੀ ਖਤਮ ਹੋ ਜਾਊਗਾ। ਤੇ ਇਹ ਕਾਰਨ ਕੀ ਹੈ? ਇਹਨਾਂ ਨੇ ਕਾਰਨ ਲੱਭਿਆ ਆਪਣੀ ਸਾਰੀ ਜੋਬ ਛੱਡ ਕੇ ਵੀ ਇਹ ਅਸਲ ਤਾਂ ਆਪਣੀ ਖੁਰਾਕ ਹੈ, ਭੋਜਨ ਹੈ। ਜੈਸਾ ਕਹਿੰਦੇ ਹੁੰਦੇ ਆ ਖਾਣਾ ਵੈਸਾ ਹੀ ਮਨ ਹੋਣਾ, ਤੇ ਜੈਸਾ ਮਨ ਹੋਊਗਾ ਵੈਸੇ ਬੰਦਾ ਕੰਮ ਕਰਦਾ ਹੈਗਾ। ਤੇ ਫਿਰ ਬਾਈ ਜੀ ਨੇ ਇੱਕ ਹੀ ਏਕੜ ਦੇ ਵਿੱਚ ਆਪਦਾ ਫਾਰਮ ਸ਼ੁਰੂ ਕਰਿਆ। ਕਾਫੀ ਸੰਘਰਸ਼ ਕਰਿਆ, ਪੰਦਰਾਂ ਸਾਲ ਘੱਟੋ ਘੱਟ ਸੰਘਰਸ਼ 'ਤੇ ਲੱਗੇ ਆ। ਇੱਕ ਦਿਨ ਬਾਈ ਜੀ ਕਹਿੰਦੇ ਵੀ ਐਸਾ ਆ ਗਿਆ ਸੀਗਾ ਵੀ ਆਪਦੇ ਸਾਰੇ ਛੱਡ ਗਏ ਸੀ ਦੋਸਤ ਮਿੱਤਰ, ਸਿਰਫ ਇੱਕ ਦੋਸਤ ਸੀ ਜਿਹੜੇ ਨੇ ਮੇਰਾ ਸਾਥ ਦਿੱਤਾ। ਕਹਿੰਦੇ ਦਿਨ ਰਾਤ ਕਰਕੇ ਇਹਨਾਂ ਨੇ ਫਾਰਮ ਵਾਸਤੇ ਖੜ੍ਹੀ ਕਰੀ ਹੈਗੀ ਹੈ। ਤੇ ਹੁਣ ਆਪਾਂ ਇੱਥੇ ਪਹੁੰਚ ਗਏ ਸੀਗੇ। ਤੇ ਆ ਮੇਰੇ ਪਿੱਛੇ ਤੁਸੀਂ ਦੇਖ ਹੀ ਰਹੇ ਹੋਵੋਗੇ ਜਾਨਵਰ ਫਿਰਦੇ ਆ, ਮੁਰਗੇ ਮੁਰਗੀਆਂ, ਚਿੜੀਆਂ ਚੁੜੀਆਂ ਬਹੁਤ। ਤੇ ਪਿੱਛੇ ਆ ਹੈਗੀਆਂ ਮਹਿੰਦੀ ਦੇ ਬੂਟੇ ਹੈਗੇ ਆ, ਕੜੀ ਪੱਤਾ ਲੱਗਿਆ ਹੈਗਾ। ਤੇ ਮੈਂ ਜਿੱਥੇ ਬੈਠਾ ਸੀਗਾ ਮੈਂ ਤੁਹਾਨੂੰ ਦਿਖਾਉਣਾ ਹੈਗਾ ਵੀ ਆ ਮੇਰੀ ਜਿਹੜੀ ਕੁਰਸੀ ਹੈਗੀ ਹੈ, ਤੁਸੀਂ ਦੇਖਦੇ ਹੋਵੋਗੇ, ਇਹ ਕੁਰਸੀ ਹੈਗੀ ਹੈ ਤੂਤ ਦੇ ਬਣੀ ਹੋਈ ਹੈ, ਜਿਵੇਂ ਟੋਕਰੇ ਬਣਾਉਣੇ ਹੈਗੇ ਆ ਆਪਾਂ। ਮੈਂ ਤੁਹਾਨੂੰ ਦਿਖਾਉਣਾ, ਆਹ ਦੇਖੋ ਮੇਰੇ ਸਾਹਮਣੇ ਪਈਆਂ, ਦੇਖੋ ਤੁਸੀਂ। ਤੇ ਬੜਾ ਆਨੰਦ ਆ ਰਿਹਾ ਹੈਗਾ। ਤੇ ਮੈਨੂੰ ਤਾਂ ਬੈਠਣ ਸਾਰ ਹੀ ਨੀਂਦ ਆਉਣ ਲੱਗ ਗਈ ਸੀ। ਤੇ ਸਾਹਿਬ ਵੀ ਨਾਲ ਹੈ, ਧਨਪ੍ਰੀਤ ਵੀ, ਉਹ ਵੀ ਮੈਂ ਤੁਹਾਨੂੰ ਦਿਖਾਉਣਾ। ਸਾਹਿਬ ਮਿੱਟੀ ਦੇ ਵਿੱਚ ਖੇਡ ਰਿਹਾ ਹੈਗਾ। ਤੇ ਇੱਕ ਮੈਂ ਹੋਰ ਗੱਲ ਦੱਸਾਂ, ਇੱਕ ਬੱਚਾ ਮੈਨੂੰ ਮਿਲਿਆ ਇੱਥੇ ਤੇ ਬਾਈ ਜੀ ਕਹਿੰਦੇ ਵੀ ਉਹਨੂੰ ਛੇ ਮਹੀਨੇ ਹੋ ਗਏ ਬੁਖਾਰ ਨਹੀਂ ਉਤਰਦਾ ਸੀ। ਤੇ ਉਹ ਘੁੰਮ ਫਿਰ ਕੇ ਬਹੁਤ ਦਵਾਈਆਂ ਡਾਕਟਰਾਂ ਨੂੰ ਦਿਖਾਇਆ, ਪਰ ਉਹ ਠੀਕ ਨਹੀਂ ਹੋਇਆ। ਤੇ ਇੱਥੇ ਲੈ ਆਏ ਬੱਚੇ ਨੂੰ, ਨੰਗੇ ਪੈਰੀਂ ਬਾਈ ਜੀ ਨੇ ਤੋਰਿਆ ਹੈਗਾ ਵੀਹ ਕੁ ਦਿਨ ਮਹੀਨਾ, ਤੇ ਬਿਲਕੁਲ ਬੁਖਾਰ ਠੀਕ ਹੋ ਗਿਆ। ਤੇ ਹੁਣ ਬੱਚਾ ਤਕਰੀਬਨ ਹੀ ਇੱਥੇ ਆਉਂਦਾ ਜਾਂਦਾ ਰਹਿੰਦਾ ਹੈਗਾ, ਕਾਫੀ ਟਾਈਮ ਸਮਾਂ ਬਿਤਾਉਂਦਾ ਹੈਗਾ। ਕਾਰਨ ਕੀ ਵੀ ਕੁਦਰਤ ਨੇ ਆਪਾਂ ਨੂੰ ਬਹੁਤ ਕੁਛ ਦਿੱਤਾ ਹੈਗਾ ਦੋਸਤੋ, ਕੁਦਰਤ ਦੇ ਵਿੱਚ ਹੀ ਬੜਾ ਕੁਛ ਪਿਆ ਹੈਗਾ। ਤੇ ਆਪਾਂ ਉਲਝ ਗਏ ਹੈਗੇ ਆ ਹੈ ਨਾ, ਆਪਾਂ ਲਾਲਚਾਂ ਦੇ ਵਿੱਚ ਪੈ ਗਏ ਰਹੇ ਹਾਂ, ਸਪਰੇਆਂ ਦੇ ਵਿੱਚ ਪੈ ਗਏ, ਤੇ ਪਰ ਇਹ ਤਾਂ ਆਪਣੀ ਖੁਰਾਕ ਹੀ ਨਹੀਂ ਸੀਗੀ। ਤੇ ਹੁਣ ਜਿਹੜੀ ਬਾਈ ਜੀ ਪੈਦਾ ਕਰ ਰਹੇ ਆ ਕੁਦਰਤੀ ਬੜੀ ਸਵਾਦ ਬਣਦੀ ਹੈਗੀ। ਮੈਂ ਵੀ ਆਪਦੀ ਸਬਜ਼ੀ ਲਾਉਣਾ ਹੈਗਾ ਜਿੰਨੀ ਕੋਸ਼ਿਸ਼ ਹੋ ਸਕਦੀ ਹੈ।
ਤੇ ਤੁਸੀਂ ਵੀ ਜ਼ਰੂਰ ਕੋਸ਼ਿਸ਼ ਕਰਿਆ ਕਰੋ, ਆਪਣੇ ਲਈ ਤਾਂ ਜ਼ਰੂਰ ਤਿਆਰ ਕਰਿਆ ਕਰੋ, ਤੇ ਉਹਦਾ ਟੇਸਟ ਵੀ ਵੱਖਰਾ ਹੁੰਦਾ ਹੈਗਾ ਤੇ ਨਾਲੇ ਆਪਣੀ ਸਿਹਤ ਤੋਂ ਤਾਂ ਕੁਛ ਨਹੀਂ ਚੰਗਾ। ਚਲੋ ਹੁਣ ਮੈਂ ਤੁਹਾਨੂੰ ਫਾਰਮ ਦਿਖਾਉਣਾ ਦੋਸਤੋ, ਗੱਲਾਂ ਬਾਤਾਂ ਫੇਰ ਕਰਾਂਗੇ। ਆਹ ਪਿੱਛੇ ਦੇਖੋ ਕਿੰਨੇ ਪਿਆਰੇ ਜਾਨਵਰ ਫਿਰਦੇ ਆ। ਆਹ ਦੇਖੋ ਚੁਰਚਰੇ ਫਿਰਦੇ ਆ ਮੁਰਗੀਆਂ, ਕੜਕਨਾਥ। ਆ ਜਾਓ। ਹਾ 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 ਹਾ। ਆਹ ਮੁਰਗੀਆਂ ਕੜਕਨਾਥ ਆ ਦੋਸਤੋ, ਵਿੱਚ ਆ ਬੱਤਖਾਂ ਹੀ ਫਿਰਦੀਆਂ ਹੈਗੀਆਂ। ਮੈਂ ਤੁਹਾਨੂੰ ਹੋਰ ਵੀ ਵਿਖਾਊਂਗਾ, ਬੱਕਰੀਆਂ ਬੁੱਕਰੀਆਂ ਸਾਰਾ ਦਿਖਾਊਂਗਾ ਅੱਜ ਤੁਹਾਨੂੰ ਆਪਦੇ ਵਲੌਗ ਦੇ ਵਿੱਚ। ਆਹ ਦੇਖੋ ਬਾਈ ਜੀ ਨੇ ਬੈਠਣ ਵਾਸਤੇ ਕੁਰਸੀਆਂ ਬਣਾਈਆਂ ਹੋਈਆਂ ਟੋਕਰਿਆਂ ਦੀਆਂ। ਵੇਖੋ ਇੱਕ ਤੂਤ, ਤੂਤ ਤੋਂ ਜੇ ਆਪਾਂ ਚਾਹੀਏ ਤਾਂ ਬਾਲਣ ਦਾ ਕੰਮ ਲੈ ਸਕਦੇ ਹਾਂ। ਆਪਾਂ ਟੋਕਰੇ ਵੀ ਬਣਾ ਲੈਂਦੇ ਹੈਗੇ ਹਾਂ, ਵਿਆਹ ਸ਼ਾਦੀਆਂ ਦੇ ਵਿੱਚ ਕੰਮ ਆਉਂਦੇ ਆਪਾਂ ਨੂੰ ਤੂੜੀ ਤੰਦ ਪਾਉਣ ਵਾਸਤੇ ਵੀ। ਤੇ ਬਾਈ ਜੀ ਨੇ ਬਾਂਸ ਥੱਲੇ ਲਾ ਕੇ ਤੇ ਕੁਰਸੀਆਂ ਬਣਾਈਆਂ ਹੋਈਆਂ, ਬੈਠ ਕੇ ਵੱਖਰਾ ਹੀ ਸਕੂਨ ਹੈ ਇਹਦੇ ਤੇ। ਤੇ ਉਧਰ ਸਾਹਿਬ ਸਿੰਘ ਵੀ ਪੂਰਾ ਮਸਤੀ 'ਚ ਖੇਡ ਰਿਹਾ ਹੈਗਾ ਤੇ ਸਕੂਨ ਹੀ ਵੱਖਰਾ, ਆਨੰਦ ਆ ਰਿਹਾ ਹੈਗਾ ਇੱਥੇ, ਹਵਾ ਹੀ ਬਦਲ ਗਈ ਆ ਕੇ ਵੀ, ਫੁੱਲਾਂ ਦੀ ਸਮੈਲ, ਦਰਖਤ, ਖੁਸ਼ਬੂ, ਧਰਤੀ ਦੀ ਖੁਸ਼ਬੂ। ਹਾਂ ਪੁੱਤ, ਆਪਣਾ ਸਾਹਿਬ ਸਿੰਘ ਮਸਤੀ 'ਚ ਪੂਰੀ ਖੇਡੀ ਜਾਂਦਾ ਮਿੱਟੀ ਨਾਲ। ਖੇਡ ਲਾ, ਖੇਡ ਲਾ, ਵਿੱਚ ਵੜ ਜਾ ਸਾਹਿਬ ਇਹਦੇ ਵਿੱਚ ਵੜ ਜਾ ਪੁੱਤ ਮਿੱਟੀ ਦੇ, ਚੱਲ ਵਿੱਚ, ਚੱਲ ਵਿੱਚ ਮਿੱਟੀ ਦੇ, ਮਿੱਟੀ ਦੇ ਖੇਡ ਲਾ ਚੰਗੀ ਤਰ੍ਹਾਂ। ਆਹ ਬੱਲੇ ਚੱਕ ਦੇ ਫੱਟੇ। ਆਹ ਸਾਰਾ ਬਾਈ ਜੀ ਦਾ ਫਾਰਮ, ਇੱਕ ਸਾਈਡ ਤੋਂ ਮੈਂ ਤੁਹਾਨੂੰ ਸਾਰਾ ਦਿਖਾਊਂਗਾ। ਉਹ ਸਾਹਮਣੇ ਤੁਹਾਨੂੰ ਬਿਲਡਿੰਗ ਦਿਸਦੀ ਹੋਊਗੀ, ਇੱਥੇ ਕਲਾਸਾਂ ਲੱਗਦੀਆਂ ਨੇ। ਬਾਈ ਜੀ ਟ੍ਰੇਨਿੰਗ ਕੈਂਪ ਲਾਉਂਦੇ ਰਹਿੰਦੇ ਨੇ ਮਹੀਨੇ ਮਹੀਨੇ ਬਾਅਦ। ਤੇ ਰਿਹਾਇਸ਼ ਦਾ ਵੀ ਪ੍ਰਬੰਧ ਹੈਗਾ, ਜੇ ਕਿਸੇ ਨੇ ਆਉਣਾ ਹੋਵੇ ਤਾਂ ਆ ਕੇ ਤੁਸੀਂ ਰਹਿ ਵੀ ਸਕਦੇ ਆ ਰਾਤ ਦੋ ਰਾਤਾਂ। ਸਾਰਾ ਰੋਟੀ ਪਾਣੀ ਦਾ ਬਾਈ ਜੀ ਪ੍ਰਬੰਧ ਕਰਦੇ ਆ, ਔਰਗੈਨਿਕ ਖਾਣਾ ਸਾਰਾ। ਅਸੀਂ ਸਾਰੇ ਹੀ ਨੰਗੇ ਪੈਰੀਂ ਚੱਲ ਰਹੇ ਸੀ ਦੋਸਤੋ, ਧਨਪ੍ਰੀਤ ਫਿਰਦੀ ਉੱਧਰ ਨੰਗੇ ਪੈਰੀਂ ਮਿੱਟੀ 'ਤੇ। ਤੇ ਜਿਹੜੇ ਆਪਾਂ ਨੂੰ ਇਹ ਮਿਲਦੇ ਹੈਗੇ ਆ ਖੁਰਾਕੀ ਤੱਤ, ਉਹ ਸਿਰਫ ਆਪਾਂ ਨੂੰ ਖੁਰਾਕ ਤੋਂ ਨਹੀਂ ਮਿਲਦੇ ਹੈਗੇ ਖਾਣ ਵਾਲੀ, ਆਪਾਂ ਨੂੰ ਧਰਤੀ 'ਚੋਂ ਵੀ ਮਿਲਦੇ ਹੈਗੇ ਆ ਦੋਸਤੋ। ਜਿਹੜੀ ਮੈਂ ਤੁਹਾਨੂੰ ਗੱਲ ਕਰ ਰਿਹਾ ਸੀ ਬੱਚੇ ਨੂੰ ਬੁਖਾਰ ਨਹੀਂ ਲਹਿ ਰਿਹਾ ਸੀ, ਉਹ ਇਹੀ ਕਾਰਨ ਸੀਗਾ ਕਿ ਉਹ ਮਿੱਟੀ ਤੋਂ ਦੂਰ ਸੀਗਾ। ਹੂੰ ਆਹ ਕਿਹੜੇ ਪਾਉਂਦੇ ਆ ਚੱਪਲਾਂ ਵਾਲੇ, ਹਾਂ ਫਿਰਦੇ।
ਤੇ ਕੋਸ਼ਿਸ਼ ਕਰਿਆ ਕਰੋ ਮਿੱਟੀ ਦੇ ਵਿੱਚ, ਮਿੱਟੀ ਹੈ, ਮਿੱਟੀ ਦੇ ਵਿੱਚ ਹੀ ਜਾਣਾ, ਮਿੱਟੀ 'ਚ ਹੀ ਫਿਰ ਖੇਡੋ ਭਲੋ। ਹਾਂ ਵੀ ਸਾਹਿਬ, ਕਰੀ ਨਾ ਖੇਡੀਆਂ ਤੂੰ? ਓ ਸਾਹਿਬ, ਸਾਹਿਬ ਦਾ ਬੜਾ ਜੀ ਲੱਗਿਆ ਇੱਥੇ ਦੋਸਤੋ। ਪਹਿਲਾਂ ਸਾਨੂੰ ਐ ਸੀ ਵੀ ਇਹਨੇ ਜੀ ਨਹੀਂ ਲਾਉਣਾ, ਪਰ ਨਹੀਂ, ਹੁਣ ਬਹੁਤ ਜੀ ਲੱਗਿਆ ਇਹਦਾ। ਆ ਵੇ ਇੱਧਰ ਆਪਾਂ ਚੱਲਦੇ ਆਂ ਫਿਰ, ਤੂਤੀਆਂ ਖਵਾਵਾਂਗੇ ਤੈਨੂੰ। ਇੱਧਰ
ਹਾਂ, ਐ ਕਰਕੇ ਦੇਖ।
ਸਾਹਿਬ ਆ ਜਾ। ਦੇਖਦਾ ਹੀ ਨਹੀਂ ਹੋਰ ਪਾਸੇ।
ਦੇਖ ਉਧਰ।
ਕਿੱਥੇ ਆ ਗਿਆ? ਓਏ ਕਿਹੜੀ ਕੁਰਸੀ ਤੇ ਬੈਠਾ ਯਾਰ ਤੂੰ? ਇਹਦੇ ਤੇ ਮਜ਼ਾ ਆਉਂਦਾ ਬੈਠ ਕੇ? Bye bye.
ਯਾਦ ਆ ਗਿਆ ਉਹਨੂੰ।
ਸਾਹਿਬ ਤੇਰਾ ਜੀ ਲੱਗ ਗਿਆ ਪੁੱਤ? ਹੈਂ, ਲੱਗ ਗਿਆ? ਹੁਣ ਕਿੱਥੇ ਚੱਲੇ? ਕਿੱਥੇ? ਉੱਥੇ ਕੀ ਹੈ? ਮਿੱਟੀ। ਮਿੱਟੀ 'ਚ ਜਾਣਾ ਵਾਰ-ਵਾਰ, ਹਨਾ? ਹੂੰ ਉਹ ਵੇਖ ਲੈ, ਖੇਤ ਲੈ ਜਾਈਏ, ਜਮਾ ਮਿੱਟੀ 'ਚ ਨਹੀਂ ਖੜਦਾ ਹੈਗਾ ਇਹ। ਹੈਂ, ਇੱਥੇ ਮਿੱਟੀ 'ਚ ਜਾਂਦਾ ਵਾਰ-ਵਾਰ। ਫਰਕ ਹੈ ਮਿੱਟੀ ਮਿੱਟੀ ਦਾ। ਹੁਣ ਆਪਾਂ ਸਮਾਨ ਲਾਉਂਦੇ ਸੀ ਆਪਣਾ, ਸ਼ਾਮ ਹੋ ਗਈ ਹੈ, ਹੁਣ ਨਹਾਵਾਂ ਧੋਵਾਂਗੇ। ਕਿੱਧਰ ਚੱਲੇ ਆਂ? ਉਦੋਂ ਨੂੰ ਆਪਣਾ ਖਾਣਾ ਆ ਜਾਣਾ ਦੋਸਤੋ, ਤੇ ਫਿਰ ਤੁਹਾਨੂੰ ਰਾਤ ਦਾ ਦ੍ਰਿਸ਼ ਵੀ ਦਿਖਾਵਾਂਗੇ ਸਾਰਾ। ਕਿੱਧਰ ਚੱਲਿਆ ਓ ਸਾਹਿਬ? ਕਿੱਥੇ ਆ ਗਿਆ ਤੂੰ? ਸਮਾਨ ਹੀ ਕਿੰਨਾ ਹੋ ਗਿਆ ਪੁੱਤ ਆਪਣਾ, ਹੈਂ? ਵਿੱਚ ਆਪਦੇ ਸਟੋਲਰ ਮੋਟਰਸਾਈਕਲ ਲਈ ਫਿਰਦਾ। ਆ ਲੈਚੀ ਲਾਈ ਹੈ ਹਨਾ? ਸਮਾਨ ਤਾਂ ਐ ਲਈ ਫਿਰਦੇ ਆ ਜਿਵੇਂ ਲੰਮੀ ਯਾਤਰਾ ਤੇ ਚੱਲੇ ਹੁੰਨੇ ਆਪਾਂ ਵੀ। ਬਾਹਲਾ ਹੋ ਜਾਂਦਾ ਯਾਰ, ਹਨਾ? ਹਾਂ, ਬਾਈ ਦੀ ਆ ਗਈ ਫਾਰਮ ਵਰਸਿਟੀ ਬਣਾਈ ਹੈ ਜਿੱਥੇ ਟ੍ਰੇਨਿੰਗ ਲੱਗਦੀ ਹੈ। ਆ ਲਿਖਿਆ ਹੋਇਆ doctor Om Prakash Rupela centre sustainable agriculture. ਚੱਕ ਕੇ ਚੱਲ, ਚੱਕ ਲਾ, ਚੱਕ ਲਾ। ਆਪਾਂ ਆ ਗਏ ਸੀ ਆਪਣੇ ਰੂਮ 'ਚ ਤੇ ਮਿੱਟੀ ਦਾ ਤੇ ਗੋਹੇ ਦਾ ਬਣਿਆ ਹੋਇਆ ਮੱਡ ਰੂਮ ਕਹਿੰਦੇ ਆ ਰਿਹਾਇਸ਼ੀ, ਤੇ ਇੱਥੇ ਆਪਾਂ ਅੱਜ ਰਹਾਂਗੇ ਤੇ ਬੜਾ ਹੀ ਆਨੰਦ ਆਉਂਦਾ ਹੈਗਾ, ਠੰਡਾ ਠੰਡਾ ਉੱਦਾਂ ਵੀ।
ਇੱਥੇ ਸੌਣਾ ਨਹੀਂ ਆਪਾਂ, ਇੱਥੇ ਸੌਵਾਂਗੇ।
ਆ ਜਾ, ਆ ਜਾ, ਆ ਜਾ। ਇੱਥੇ ਨੀਨੀ ਕਰਾਂਗੇ ਪੁੱਤ, ਆਪਾਂ ਨੀਨੀ ਕਰਾਂਗੇ ਨਹਾਉਣੇ ਕਰਕੇ। ਆਹ ਰੂਮ ਆਪਾਂ ਨੂੰ ਮਿਲ ਗਿਆ ਪੁੱਤ, ਆਹ ਰੂਮ ਸੋਹਣਾ ਰੂਮ ਆ ਆਪਣਾ, ਇੱਥੇ ਰਵਾਂਗੇ। ਆਵੇ ਕਿੰਨਾ ਸੋਹਣਾ ਰੂਮ ਆਵੇ, ਆਵੇ ਕਿੰਨਾ ਸੋਹਣਾ ਰੂਮ ਬਣਿਆ ਹਨਾ। ਨਹੀਂ ਪੁੱਤ, ਕਿੰਨਾ ਸੋਹਣਾ ਰੂਮ ਬਣਿਆ ਆਵੇ। ਪੁੱਤ ਮੈਂ ਤਾਂ ਚੱਪਲਾਂ ਲੈ ਕੇ ਆਉਣਾ ਸੀਗਾ। ਆ ਜਾ, ਚੱਲ ਆ ਜਾ, ਆ ਜਾ, ਆ ਜਾ, ਆ ਜਾ। ਆ ਵੇਖੋ ਦੋਸਤੋ, ਨਵੀਂ ਤਕਨੀਕ ਨਾਲ ਬਾਈ ਜੀ ਨੇ ਸ਼ੈਂਕ ਤਿਆਰ ਕਰਿਆ ਹੋਇਆ। ਆ ਜਿਹੜੀ ਆਪਣੀ ਤੜਕੇ ਵਾਲੀ ਕੜਾਹੀ ਹੁੰਦੀ ਹੈ, ਉਹ ਤੋਂ ਕੰਮ ਲਿਆ ਹੈਗਾ। ਕਮਾਲ ਕਰੀ ਪਈ ਹੈ। ਆ ਜਾ, ਆ ਜਾ, ਆ ਚੱਲੀਏ ਆਪਾਂ, ਚੱਪਲਾਂ ਲੈ ਕੇ ਆਈਏ, ਫੇਰ ਚੱਲਾਂਗੇ ਪੁੱਤ। ਆ ਜਾਓ। ਆ ਚੁੱਲ੍ਹਾ ਚੌਂਕਾ, ਚੁੱਲ੍ਹਾ ਚੌਂਕਾ ਜਿਹੜੇ ਪੁਰਾਣੇ ਹੁੰਦੇ ਸੀ ਆਪਣੇ। ਤੇ ਕਿਚਨ ਆ ਗਿਆ ਬਾਈ ਜੀ ਦਾ। ਮੇਰੇ ਨਾਲ ਹੀ ਹੈ ਸਾਹਿਬ। ਅਸੀਂ ਸਮਾਨ ਲਾਹ ਲਿਆ ਸੀ ਤੇ ਭੁੱਲ ਆਏ ਸੀਗੇ ਚੱਪਲਾਂ। ਆ ਜਾ ਸਾਹਿਬ, ਚੱਕ ਕੇ ਲਿਆਈਏ ਪੁੱਤ। ਆ ਸਾਰਾ ਫਾਰਮ ਬਾਈ ਜੀ ਦਾ। ਅੱਜ ਮੇਰਾ ਟਾਈਮ ਨਹੀਂ ਲੱਗਿਆ ਦੋਸਤੋ, ਇੱਕ ਤਾਂ ਮੈਂ ਲੇਟ ਆਇਆ, ਗੈਸਟ ਆਏ ਸੀ ਘਰ, ਤੇ ਤੜਕੇ ਮੈਂ ਸਾਰਾ ਦਿਖਾਊਂਗਾ ਤੁਹਾਨੂੰ। ਅੱਜ ਜਿੰਨਾ ਕੁ ਹੋ ਸਕਿਆ ਮੈਂ ਦਿਖਾਊਂਗਾ। ਆ ਜਾ ਸਾਹਿਬ, ਆ ਜਾ। ਆ ਦੇਖੋ ਜਿਹੜੀ ਪਹੀ ਜਾਂਦੀ ਹੈਗੀ ਹੈ ਫਾਰਮ ਵਾਸਤੀ ਨੂੰ, ਜਿੱਥੇ ਟ੍ਰੇਨਿੰਗ ਕੈਂਪ ਲੱਗਦਾ ਹੈਗਾ। ਤੇ ਸਾਈਡਾਂ ਤੇ ਪਿੱਲਰ ਲਾ ਕੇ ਉੱਪਰ ਜਾਲ ਲਾਇਆ ਹੈਗਾ। ਇਹਦੇ ਉੱਪਰ ਮੈਨੂੰ ਲੱਗਦਾ ਬਾਈ ਜੀ ਚੜਾਉਂਦੇ ਹੈਗੇ, ਵੱਲਾਂ ਚੜਾ ਦਿੰਦੇ ਹੈਗੇ। ਤੇ ਆ ਦੋਨੋਂ ਸਾਈਡ ਲਾਈਆਂ ਹੈਗੀਆਂ ਲੈਚੀਆਂ ਦੇ ਬੂਟੇ, ਤੇ ਕਿੰਨੀ ਸੋਹਣੀ ਲੁੱਕ ਬਣਦੀ ਹੈ। ਆ ਸਾਰਾ ਇੱਧਰ ਨੂੰ ਫਾਰਮ ਹੈ। ਕੀ ਹੋ ਗਿਆ, ਡਿੱਗ ਪਿਆ ਸੀਗਾ? ਡਿੱਗ ਪਿਆ ਸੀ? ਚਲ ਆ ਜਾ, ਕੋਈ ਨਹੀਂ ਪੁੱਤ, ਕੋਈ ਨਹੀਂ, ਫੇਰ ਕੀ ਹੋ ਗਿਆ, ਸ਼ੇਰ ਐਂ ਕਰਦੇ ਹੁੰਦੇ ਆ। ਇੱਕੀ ਏਕੜ ਦੇ ਵਿੱਚ ਦੋਸਤੋ ਫਾਰਮ ਆ ਬਾਈ ਜੀ ਦਾ। ਤੇ ਮੈਂ ਅੱਗੇ ਆਉਣਾ ਤਾਂ ਬਹੁਤ ਟਾਈਮ ਦਾ ਬਾਈ ਜੀ ਨਾਲ ਹੈਗਾ ਪ੍ਰੇਮ, ਪਰ ਮੈਂ ਅੱਜ ਆਖਿਆ ਵੀ ਮੈਂ ਰਾਤ ਰਹਿ ਕੇ ਜਾਊਂਗਾ, ਸਕੂਨ ਹੀ ਵੱਖਰਾ ਹੈਗਾ। ਹਾਂ ਪੁੱਤ, ਆ ਜਾ, ਆ ਜਾ, ਆ ਜਾ।
ਤਾਤੀ ਦਾਰ।
ਸਤਿ ਸ਼੍ਰੀ ਅਕਾਲ। ਕਿੱਥੇ ਆਇਆ ਫਿਰ ਸਾਹਿਬ ਅੱਜ?
ਇੱਥੇ।
ਇੱਥੇ ਕਿੱਥੇ ਆਇਆ? ਮਿੱਟੀ 'ਚ ਖੇਡਣ ਆਇਆ ਕਿ ਅੱਜ, ਹਨਾ?
ਮਿੱਟੀ ਤੇ ਤਦਰਾਇਆ।
ਮਿੱਟੀ 'ਚ ਕੇ ਬਹੁਤ ਕਿੰਨਾ ਖੇਡਿਆ ਫਿਰ ਮਿੱਟੀ 'ਚ? ਹੈਂ?
ਬਾਲਾ।
ਬਾਹਲਾ ਖੇਡਿਆ ਮਿੱਟੀ 'ਚ। ਹੋਰ ਖੇਡੂਗਾ?
ਤਦ।
ਹੋਰ ਖੇਡੂਗਾ। ਕਦੋਂ ਖੇਡੂਗਾ? ਕੱਲ੍ਹ ਨੂੰ।
ਤਦ।
ਹੁਣ ਕਿ ਰਾਤ ਹੋ ਗਈ ਹੈ ਨਾ? ਹਾਂ, ਰਾਤ ਹੋ ਗਈ ਵੀ ਦੋਸਤੋ। ਸਾਹਿਬ ਕਹਿੰਦਾ ਮੈਂ ਕੱਲ੍ਹ ਨੂੰ ਖੇਡੂੰਗਾ। ਤੇ ਮੈਂ ਦਿਖਾਉਣਾ ਤੁਹਾਨੂੰ, ਬਾਈ ਜੀ ਨੇ ਪਿੱਛੇ ਊੜਾ ਆੜਾ ਵੀ ਲਿਖਿਆ ਹੋਇਆ, ਪੰਜਾਬੀ ਬੋਲੀ ਆਪਣੀ।
ਦੇਖੋ, ਧਰਤੀ ਨਾਲ, ਕੁਦਰਤ ਨਾਲ ਬੜਾ ਪਿਆਰ ਆ ਬਾਈ ਜੀ ਦਾ। ਤੇ ਆ ਮੈਂ ਤੁਹਾਨੂੰ ਦਿਖਾਉਣਾ ਹੈਗਾ, ਝੌਂਪੜੀਆਂ ਬਣਾਈਆਂ ਹੈਗੀਆਂ ਬੈਠਣ ਵਾਸਤੇ, ਜਾਂ ਕਈ ਵਾਰ ਜਿਵੇਂ ਆਹ ਸਾਈਕਲ ਲਾਇਆ ਖੜਾ, ਸਾਡੀ ਕਾਰ ਉਧਰ ਲਵਾਤੀ ਬਾਈ ਜੀ ਨੇ। ਤੇ ਆ ਵੇਖੋ, ਉੱਤੇ ਤੂਤ ਦੀਆਂ ਛਟੀਆਂ ਦੀ ਪਾਈ ਹੈਗੀ ਹੈ ਛੰਨ ਜੀ ਛੱਤ, ਤੇ ਆ ਥੱਲੇ ਇਹਦੇ ਵਿੱਚ ਫੁੱਲ ਲਾ ਦਿੰਦੇ ਹੈਗੇ। ਵੇਖੋ ਕਿੰਨਾ ਸੋਹਣਾ ਡਿਜ਼ਾਈਨ ਕਰਿਆ ਹੈਗਾ। ਇਹ ਵੀ ਕਲਾ ਹੈ ਇੱਕ। ਆ ਮੇਨ ਐਂਟਰੈਂਸ ਤੋਂ ਜਦੋਂ ਆਪਾਂ ਆਉਣੇ ਹੈਗੇ ਆ, ਸਾਰਾ ਫਾਰਮ ਹੀ ਆ ਬਾਈ ਜੀ ਦਾ। ਇੱਕ ਲਾਈਨ ਤੋਂ ਵਿਖਾਉਣਾ ਮੈਂ ਤੁਹਾਨੂੰ, ਸਾਹਮਣੇ ਲਿਖਿਆ ਹੈਗਾ ਸੋਹਣਗੜ੍ਹ ਫਾਰਮ ਯੂਨੀਵਰਸਿਟੀ। ਇੱਥੇ ਖਾਦ ਜਿਹੜੀ ਤਿਆਰ ਹੁੰਦੀ ਹੈ ਸਾਰੀ। ਕੀ ਕਰਦਾ ਹੁਣ ਤੂੰ ਹੈ? ਉਹ ਸਾਹਿਬ, ਸਾਹਿਬ ਸੇਕ ਲੱਗੂਗਾ ਤੈਨੂੰ ਅੱਗ ਦਾ।
ਮੱਛਰ ਵੇਖ ਤੇਰੇ ਉੱਤੇ ਸਾਹਿਬ।
ਗਰਮ ਪਾਣੀ ਨਾਲ ਨਹਾਉਣਾ ਕਹਿੰਦਾ, ਦੱਸ ਥੱਕ ਗਿਆ ਯਾਰ ਹਨਾ ਇਹ। ਤੇ ਅਜੇ ਥੱਕਿਆ ਨਹੀਂ ਪਰ ਇਹ ਉਵੇਂ, ਨਹੀਂ ਤਾਂ ਹੁਣ ਨੂੰ ਡਿੱਗ ਪੈਣਾ ਸੀ ਇਹਨੇ। ਫਿਰ ਇੱਥੇ ਆ ਕੇ ਥੱਕਿਆ ਨਹੀਂ ਗਾ। ਮੈਂ ਪਾਣੀ ਚਲਾਤਾ ਕਹਿੰਦਾ, ਟੂਟੀ ਦੇ ਇਹਨੂੰ ਚਾਅ ਚੜਿਆ ਪਿਆ ਏ।
ਅੱਛਾ, ਤੂੰ ਪਾਣੀ ਛੱਡ ਕੇ ਬੈਠਾ। ਮੈਂ ਪਾਣੀ ਛੱਡ ਕੇ ਬੈਠਾ।
ਹੂੰ, ਇਹੋ ਜਿਹੀ ਟੂਟੀ ਨਹੀਂ ਨਾ ਵੇਖੀ ਕਦੇ। ਨਹੀਂ ਨਹੀਂ ਕੋਈ ਗੱਲ ਨਹੀਂ। ਇਹ ਕੀ ਕਰਦਾ? ਪਾਣੀ ਕੀ ਕਰਨਾ? ਗਰਮ ਕਰਨਾ? ਗਰਮ ਕਰਨਾ, ਨਹਾਉਣਾ? ਠੀਕ ਹੈ। ਪਾਣੀ ਤਾਂ ਤੇਰਾ ਪੁੱਤ ਹੋਵੇ ਗਰਮ ਹੋਇਆ ਪਿਆ, ਹੁਣ ਤੂੰ ਕੀ ਹੂੰ ਓਏ ਸਾਹਿਬ ਨਹਾਉਣਾ ਤੂੰ? ਠੀਕ ਹੈ, ਮੈਂ ਨਹਾਉਣਾ। ਡਾਈਨਿੰਗ ਟੇਬਲ ਤੇ ਸਾਹਿਬ ਸਿੰਘ। ਚੱਲ ਪੁੱਤ ਰੋਟੀ ਖਾਵਾਂਗੇ। ਚਲੋ ਕੀ ਹੋ ਗਿਆ? ਹੂੰ ਕੀ ਹੋ ਗਿਆ ਸਾਹਿਬ? ਆਵੇ ਲਾਈਟਾਂ ਕਿੰਨੀਆਂ ਸੋਹਣੀਆਂ ਸਾਹਿਬ ਬਣਾਈਆਂ ਆਵੇ, ਟੋਕਰੀਆਂ ਦੀਆਂ, ਤੂਤ ਦੀਆਂ ਦੀਆਂ। ਕਿੰਨਾ ਸੋਹਣਾ ਡਿਜ਼ਾਈਨ ਕਰਿਆ ਬਾਈ ਨੇ।
ਆ ਬਾਹਰ ਰੱਖਣੇ ਪੈਣੇ ਕੱਪ ਨਾ।
ਹੂੰ
ਕੱਪ ਕਿੱਥੇ ਰੱਖਣੇ?
ਕੱਪ ਇਹ ਤਾਂ ਅੰਦਰ ਹੀ ਰੱਖ ਦੇ, ਬਾਹਰ ਕਿਉਂ?
ਹੂੰ। ਗਿੱਲੇ ਧੋਣ ਵਾਲੇ।
ਕਿਚਨ 'ਚ ਕੀ ਕਰਨ ਲੱਗ ਗਿਆ ਤੂੰ? ਦੱਸ ਕਿਚਨ 'ਚ। ਕਿਚਨ ਦੇਖੋ ਬਾਈ ਜੀ ਨੇ ਕਿੰਨਾ ਸੋਹਣਾ ਬਣਾਇਆ, ਬਾਂਸ ਦਾ ਤੇ ਸਰ ਦਾ। ਆਹ ਗੁਲਾਬ ਦੇ ਫੁੱਲ ਪੁੱਤ ਹਨਾ, ਅੰਗੀਠੀਆਂ। ਦੋਸਤੋ, ਆਪਣਾ ਖਾਣਾ ਆ ਗਿਆ ਸੀਗਾ ਤੇ ਹੁਣ ਆਪਾਂ ਖਾਂਦੇ ਹਾਂ ਖਾਣਾ। ਤੇ ਪਹਿਲਾਂ ਸਾਹਿਬ ਦਾ ਦੁੱਧ ਗਰਮ ਕਰਨ ਵਾਲਾ ਸੀ, ਉਹ ਦੁੱਧ ਗਰਮ ਕਰਿਆ। ਹਾਂ ਬਈ, ਖਾਈਏ ਸਾਹਿਬ। ਠੀਕ ਹੈ, ਅੱਜ ਦਾ ਵਲੌਗ ਕਿੱਦਾਂ ਦਾ ਲੱਗਿਆ, ਪਲੀਜ਼ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਓ। Thank you.